ਮੈਂ ਸਾਰੇ ਮੀਡੀਆ ਵੀਰ ਦਾ ਆਉਣ ਤੇ ਇੱਥੇ ਧੰਨਵਾਦ ਕਰਦਾ ਆ। ਜਿਹੜਾ ਆਪਣਾ ਇਹ ਪਿੰਡ ਦਾ ਮੁੱਦਾ ਚੱਲ ਰਿਹਾ ਆ, ਕੁਝ ਕੁ ਪਾਰਟੀਆਂ ਵੱਲੋਂ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਵੀ ਗੁਰਦੁਆਰਾ ਸਾਹਿਬ ਢਹਿ ਢੇਰੀ ਕਰਤਾ, ਜਦ ਕਿ ਰਿਕਾਰਡਿੰਗਾਂ ਦੇ ਵਿੱਚ ਗਰੁੱਪਾਂ 'ਚ ਪਾਈਆਂ ਗਈਆਂ ਵੀ ਸਾਡਾ ਗੁਰਦੁਆਰਾ ਢਹਿ ਢੇਰੀ ਕਰਤਾ ਬੀਐਸਬੀ ਵੱਲੋਂ, ਪਰ ਇਦਾਂ ਦਾ ਸਾਡੇ ਪਿੰਡ ਕੋਈ ਦੂਜਾ ਨਹੀਂ ਹੋਇਆ ਹੈਗਾ, ਕੋਈ ਕਾਰਜ ਨਹੀਂ ਕੀਤਾ ਗਿਆ। ਗਰਾਊਂਡ ਦੇ ਵਿੱਚ ਕੰਧ ਪਈ ਸੀਗੀ, ਉਹਨੂੰ ਅਸੀਂ ਜ਼ਰੂਰ ਢਾਹ ਕੇ ਆਪਣਾ ਗਰਾਊਂਡ ਪੱਧਰ ਕਰਾਈ ਆ। ਦੂਜਾ ਨੰਬਰ ਤੇ ਗੁਰਦੁਆਰਾ ਸਾਹਿਬ ਸਾਡੇ ਆਪਣੇ ਗੁਰਦੁਆਰਾ ਸਾਹਿਬ ਆ, ਉੱਥੇ ਕੋਈ ਇਦਾਂ ਦਾ ਦੂਜਾ ਨਹੀਂ, ਜੇਸੀਬੀ ਜਾਂ ਕੁਝ ਵੀ ਇਦਾਂ ਦਾ ਨਹੀਂ ਚਲਾਇਆ ਗਿਆ।
ਉਹਦੀ ਜਿਹੜੀ ਅਹ, ਕਹਿ ਰਹੇ ਆ ਉਹ ਕਿ ਕੋਈ ਮਿਹਨਤ ਨਹੀਂ ਕਰਾਈ ਗਈ ਸੀ, ਸਾਡੀ ਜਗ੍ਹਾ ਇੱਧਰ ਨੂੰ ਬੋਲਦੇ ਸੀ, ਸਾਡੀ ਜਗ੍ਹਾ ਜਿਹੜੀ ਆ ਉਹਦੀ ਵੀ ਕੰਧ ਢਾਈ ਗਈ ਆ।
ਹਾਂਜੀ
ਤੁਸੀਂ ਜਿਹੜੀ ਦਸ ਕਨਾਲ ਦੀ ਥਾਂ ਆ ਉਹਦੀ ਮਿਹਨਤੀ ਕਰਾਈ ਹੈ?
ਸਰ, ਸਾਰੇ ਮੀਡੀਆ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਮਿਹਨਤੀ ਦਾ ਬਕਾਇਦਾ ਪੇਪਰ ਸਾਡੇ ਗਏ ਹੋਆ, ਸਾਰਾ ਕੁਝ ਦੂਜਾ ਗਿਆ ਆ। ਜਦੋਂ ਅਸੀਂ ਮਿਹਨਤੀ ਕਰਾਣੇ ਪਏ ਆ ਜਾਂ ਕੁਝ ਵੀ, ਉਹਦੇ ਵਿੱਚ ਸਾਨੂੰ ਰੁਕਾਵਟ ਆਉਂਦੀ ਪਈ ਆ। ਇਸੇ ਕਰਕੇ ਅਸੀਂ ਕੱਲੀ ਕੰਧ ਦਾ ਹੀ ਕੀਤਾ ਸੀਗਾ ਵੀ ਸਾਡੀ ਜਿਹੜੀ ਗਰਾਊਂਡ ਜਿਨ੍ਹਾਂ ਨੇ ਕੰਧ ਪਾ ਲਈ, ਉਹ ਕੰਧ ਢੇਰ ਢੇਰੀ ਕਰ ਦਿੱਤੀ ਜਾਵੇ ਤੇ ਕੰਧ ਸਾਫ਼ ਕੀਤੀ ਜਾਵੇ, ਕਿਉਂਕਿ ਨਾ ਤਾਂ ਇਹਨਾਂ ਨੇ ਮਿਹਨਤੀ ਕਰਾ ਕੇ ਉਹਦੇ ਵਿੱਚ ਕੰਧ ਪਾਈ ਸੀਗੀ। ਜੇ ਤਾਂ ਕਿਸੇ ਗਿਣਤੀ ਮਿਹਨਤੀ ਨਾਲ ਕੰਧ ਪਾਈ ਆ ਸਾਡੀ ਗਰਾਊਂਡ 'ਚ ਦੱਸਣ, ਉੱਥੇ ਬੱਚੇ ਖੇਡਦੇ ਸੀ, ਇਹਨਾਂ ਨੇ ਵਿੱਚ ਲਿਆ ਕੇ ਕੰਧ ਪਾਤੀ ਆ। ਪ੍ਰੋਪਰ ਸਾਡੇ ਕੋਲ ਪਹਿਲੀਆਂ ਵੀਡੀਓ ਪਈਆਂ। ਇਹਨਾਂ ਨੇ ਗੁਰੂ ਸਾਹਿਬਾਨਾਂ ਦੀ ਸਾਡਿਆਂ ਦੀ ਬੇਅਦਬੀ ਕੀਤੀ ਉਸ ਟਾਈਮ, ਗੋਹੇ ਦੇ ਵਿੱਚ ਲਿਆ ਕੇ ਫੋਟੋਆਂ ਰੱਖੀਆਂ ਗਈਆਂ ਪਹਿਲਾਂ ਚਾਰ ਮਹੀਨੇ। ਅਸੀਂ ਤਾਂ ਵੀ ਇਹਨਾਂ ਨੂੰ ਬਖਸ਼ਦਾ ਸੀਗਾ ਵੀ ਨਹੀਂ ਚਲੋ ਪਿੰਡ ਪੱਧਰ ਤੇ ਦੁਆ ਵੀ ਅਸੀਂ ਨਹੀਂ ਕੋਈ ਮੁੱਦਾ ਬਣਾਉਣਾ ਹੈਗਾ। ਉਦੋਂ ਵੀ ਇਹ ਬੀਐਸਬੀ ਦੇ ਬਾਹਰੋਂ ਵਰਕਰ ਆ ਕੇ ਸਾਰਾ ਕੁਝ ਕਰਦੇ ਪਏ ਆ।
ਹੁਣ ਕੀ ਮੰਗ ਕੀ ਹੈਗੀ ਪਿੰਡ ਦੀ?
ਸਾਡੀ ਮੰਗ ਜੀ ਇਹੀ ਆ ਪਿੰਡ ਦੀ ਵੀ ਜਿਹੜੀ ਸਾਡੀ ਗਰਾਊਂਡ ਆ ਸਾਫ਼ ਕਰਾਈ ਗਈ, ਉਹ ਇੱਦਾਂ ਸਾਫ਼ ਕੀਤੀ ਉਹ ਰਵੇ। ਜਿਹੜਾ ਸਾਡੇ ਕਰੀਮਪੁਰੀ ਸਾਹਿਬ ਸਾਡੇ ਤੇ ਪ੍ਰੈਸ਼ਰ ਪਾ ਕੇ ਵੀ ਪ੍ਰੈਸ਼ਰਾਈਜ਼ ਕਰ ਰਹੇ ਆ ਵੀ ਹਾਂ ਵੀ ਇੱਥੇ ਅਸੀਂ ਇਦਾਂ ਕਰਨਾ, ਅਸੀਂ ਦੁਬਾਰਾ ਕੰਧਾਂ ਖੜੀਆਂ ਕਰਨੀਆਂ, ਜੇ ਕਰਨਾ, ਇਹ ਸਾਡੇ ਕੰਮ 'ਚ ਪਾਟੋ ਪਾਟ ਨਾ ਆਵੇ। ਸਾਡੇ ਪਿੰਡ 'ਚ ਸੇਵੇ ਵੀ ਇੱਕ ਆ, ਸਾਡਾ ਭਾਈਚਾਰਾ ਬਹੁਤ ਵਧੀਆ। ਕਰੀਮਪੁਰੀ ਸਾਹਿਬ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਆਪਣੇ ਪਾਰਟੀ ਦੀ ਧੌਂਸ ਕਿਸੇ ਹੋਰ ਪਿੰਡ ਤੇ ਕਿਸੇ ਬਾਹਰ ਜਾ ਕੇ ਚਲਾਓ, ਸਾਡੇ ਪਿੰਡ ਨੂੰ ਭਾਈਚਾਰਾ ਸਾਡਾ ਏਕਾ ਰਹਿਣ ਦਿਓ। ਸਾਨੂੰ ਇਹੀ ਬਸ ਅਪੀਲ ਆ ਮੀਡੀਆ ਨੂੰ ਵੀ ਝੂਠੀਆਂ ਖਬਰਾਂ ਨਾ ਚਲਾਓ। ਸਾਡੇ ਪਿੰਡ ਤੁਸੀਂ ਗੁਰਦੁਆਰਾ ਸਾਹਿਬ ਬਿਲਕੁਲ ਸੁਰੱਖਿਅਤ ਆ, ਕੋਈ ਇਦਾਂ ਦਾ ਇੱਥੇ ਕਾਰਜ ਨਹੀਂ ਕੀਤਾ ਗਿਆ ਜੀ। ਕੋਈ ਵੀ ਬਾਹਰੋਂ ਆ ਕੇ ਦੇਖਦਾ ਤਾਂ ਸਾਡੇ ਸੰਤ ਸਮਾਜ ਤੋਂ ਆਏ ਸੀਗੇ ਭਰੋ ਮਜਾਰੇ ਤੋਂ, ਉਹ ਆ ਕੇ ਦੇਖ ਕੇ ਗਏ, ਗੁਰਦੁਆਰਾ ਸਾਹਿਬ ਨੂੰ ਕੁਛ ਨਹੀਂ ਕੀਤਾ ਗਿਆ ਜੀ, ਕੋਈ ਇੱਟ ਤੱਕ ਨਹੀਂ ਹਿਲਾਈ ਗਈ ਗੁਰਦੁਆਰਾ ਸਾਹਿਬ ਦੀ। ਸਿਰਫ ਇਹ ਕੰਧ ਜਿਹੜੀ ਗਰਾਊਂਡ 'ਚ ਪਾਈ ਗਈ ਆ, ਇਹਨੂੰ ਹੀ ਸਾਫ਼ ਕੀਤਾ ਗਿਆ ਜੀ।
ਪਿੰਡ ਦੇ ਵਿੱਚ ਗੁਰੂ ਘਰ ਢਾਹ ਢਾਹ ਢੇਰੀ ਕਰ ਦਿੱਤਾ ਗਿਆ ਸਰਪੰਚ ਦੇ ਵੱਲੋਂ। ਠੀਕ ਹੈ ਜੀ, ਇਹੋ ਜੀ ਸਾਡੇ ਪਿੰਡ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ ਹੈਗੀ। ਜੋ ਵੀ ਯਾਨੀ ਕਿ ਕਹਿਣ ਦੀ ਮਤਲਬ ਹੈ ਵੀ ਜੋ ਵੀ ਹੋਇਆ ਵਾ ਉਹ ਸਾਰੀ ਇਹਨਾਂ ਦੀ ਰਾਜਨੀਤੀ ਹੈ ਜੀ। ਗੁਰਦੁਆਰੇ ਦੇ ਨਾਂ ਤੇ ਰਾਜਨੀਤੀ ਕੀਤੀ ਜਾਂਦੀ ਆ। ਤੇ ਜਦੋਂ ਪਹਿਲੀਆਂ ਇਹਨੇ ਸਰਪੰਚ ਸਾਹਿਬ ਨੇ ਆਪਣੀ ਕੰਧ- ਜਿਹੜੀਆਂ ਕੰਧਾਂ ਢਾਈਆਂ ਆ, ਉਹਦੇ ਜਦ ਪਹਿ- ਅੱਜ ਤੋਂ ਚਾਰ ਮਹੀਨੇ ਪਹਿਲਾਂ ਕੰਧਾਂ ਢਾਉਣ ਆਏ ਆ ਤਾਂ ਇਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਫੋਟੋਆਂ, ਭਗਤ ਕਬੀਰ ਜੀ ਦੀਆਂ ਫੋਟੋਆਂ, ਭੀਮ ਰਾਓ ਅੰਬੇਡਕਰ ਜੀ ਦੀਆਂ ਫੋਟੋਆਂ ਲਿਆ ਕੇ ਇਹਨੀ ਗੋਹੇ ਵਿੱਚ ਰੱਖੀਆਂ ਜੀ। ਉਹ ਸਰਾਸਰ ਬੇਅਦਬੀ ਆ ਜੀ, ਉਹਦਾ ਅੱਜ ਤੱਕ ਕਿਸੇ ਨੂੰ ਇਨਸਾਫ ਨਹੀਂ ਮਿਲਿਆ ਜੀ। ਠੀਕ ਹੈ ਜੀ, ਤੇ ਜਦ ਜਦ ਸਰਪੰਚ ਸਾਹਿਬ ਨੇ ਉਹ ਕੰਧਾਂ ਢਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਇਹਨਾਂ ਨੇ ਇੱਟਾਂ ਵੀ ਮਾਰੀਆਂ ਜੀ। ਉਹ ਜਿਹੜੀਆਂ ਕੰਧਾਂ ਸੀਗੀਆਂ ਉਹ ਸਾਡੀ ਗਰਾਊਂਡ ਦੇ ਵਿੱਚ ਹੁੰਦੀਆਂ ਸੀਗੀਆਂ ਜੀ। ਗੁਰੂ ਘਰ ਤਾਂ ਉਸ ਤੋਂ ਬਹੁਤ ਦੂਰ ਆ ਜੀ। ਗੁਰੂ ਘਰ ਦੀਆਂ ਜਿਹੜੀ ਜਿਹੜੀ ਕੰਧ ਆ ਉਹ ਇਹਨਾਂ ਦੀ ਗੁਰੂ ਘਰ ਦੀ ਕਮੇਟੀ ਨੇ ਆਪ ਢਾਈਆਂ ਜੀ।
ਹਾਂਜੀ, ਤੇ ਬਾਕੀ ਗੱਲ ਹੈ ਜੀ, ਇਹ ਸੋਸ਼ਲ ਮੀਡੀਆ ਤੇ ਜਿਹੜੀ ਅਫਵਾਹ ਉੱਡ ਰਹੀ ਆ, ਇੱਕੋ ਚੈਨਲ ਚਲਾ ਰਿਹਾ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਦੂਸਰੇ ਪੱਖ ਤੋਂ ਵੀ ਜਾ ਕੇ ਗੱਲਬਾਤ ਕਰਿਆ ਕਰਨ, ਠੀਕ ਹੈ ਜੀ। ਹਰੇਕ ਵਾਰੀ ਗੁਰੂ ਘਰ ਦੀਆਂ ਗੱਲਾਂ ਨਾ ਕਰਿਆ ਕਰਨ। ਜਿਹੜੇ ਗਰੀਬਾਂ ਨਾਲ ਵੀ ਧੱਕਾ ਹੋਇਆ ਵਾ ਉੱਥੇ, ਉਹਨਾਂ ਨਾਲ ਵੀ ਉਹਨਾਂ ਨਾਲ ਉਹਨਾਂ ਉਹਨਾਂ ਕੋਲ ਵੀ ਜਾਇਆ ਕਰੋ, ਜਿਨ੍ਹਾਂ ਨੇ ਉਸ ਪਸ਼ੂ ਖਲਾਏ ਆ ਮੂਹਰੇ, ਸੌਹਾਂ ਖਾਧੀਆਂ ਮੁੰਡਿਆਂ ਦੀਆਂ, ਸੌਹਾਂ ਖਾਧੀਆਂ ਮੁੰਡਿਆਂ ਦੀਆਂ, ਸੌਹਾਂ ਖਾ ਕੇ ਮੁੱਕਰ ਗਏ ਜੀ, ਠੀਕ ਹੈ ਜੀ। ਤੇ ਉਹ ਬੰਦਾ ਫਿਰ ਬਾਅਦ ਵਿੱਚ ਕਹਿੰਦਾ ਵੀ ਮੈਂ ਤਾਂ ਕੁਝ ਕਿਹਾ ਹੀ ਨਹੀਂ, ਵੀ ਹੁਣ ਮੇ- ਮੇਰਾ ਤਾਂ ਕੋਈ ਲੈਣ ਦੇਣ ਹੈ ਨਹੀਂ ਕਹਿੰਦਾ ਵਿੱਚ। ਸਰਪੰਚ ਸਾਹਿਬ ਦੇ ਮੋਢੇ ਤੇ ਹੱਥ ਰੱਖ ਕੇ ਉਹਨੇ ਕਿਹਾ ਵੀ ਮੈਂ ਆਪਣੇ ਮੁੰਡਿਆਂ ਦੀ ਸੌਹਾਂ ਖਾਨਾ ਵੀ ਮੈਂ ਪਹਿਲਾਂ ਤੂੰ ਆਪਣੀਆਂ ਮੋਹਰੋਂ ਸਾਫ਼ ਕਰਾ, ਠੀਕ ਹੈ ਜੀ। ਉਸ ਤੋਂ ਬਾਅਦ ਤੂੰ ਉਸ ਤੋਂ ਬਾਅਦ ਤੈਨੂੰ ਆਉਣ ਦੀ ਲੋੜ ਨਹੀਂ, ਮੈਂ ਕਹਿੰਦਾ ਖੁਦ ਢਵਾਊਂਗਾ ਗੁਰਦੁਆਰੇ ਦੀਆਂ ਕੰਧਾਂ। ਹਾਂਜੀ, ਤੇ ਹੁਣ ਤੁਸੀਂ ਆਪ ਦੱਸੋ, ਸੋਸ਼ਲ ਮੀਡੀਆ ਤੇ ਜਿੰਨੇ ਮੇਰੇ ਵੀਰ ਭਾਈ ਬੈਠੇ ਆ, ਭੈਣ ਭਰਾ ਭੈਣ ਭੈਣ ਭਰਾ ਬੈਠੇ ਆ, ਤੁਸੀਂ ਆਪ ਦੱਸੋ ਕੌਣ ਸੱਚ ਆ ਤੇ ਕੌਣ ਝੂਠ ਆ। ਕਿਉਂ ਗੁਰੂ ਘਰ, ਜੇ ਗੁਰੂ ਘਰ ਵੱਲੋਂ ਆਉਂਦਾ ਕੋਈ, ਠੀਕ ਹੈ ਜੀ, ਅਸੀਂ ਵੀ ਐਸੀ ਭਾਈਚਾਰਾ, ਸਾਡੇ ਵੀ ਖੂਨ ਖੌਲਦਾ ਆ, ਠੀਕ ਹੈ। ਜਿੱਦਣ ਹੀ ਨਹੀਂ ਜਿੱਦਣ ਹੀ ਨਹੀਂ ਗੁਰੂ ਘਰ ਦੀ ਗੁਰਦੁਆਰੇ ਦੀ ਕਮੇਟੀ ਨੇ ਕੰਧ ਢਾਈ ਆ, ਸਾਡਾ ਢਿੱਡ ਵੀ ਪਾਟਿਆ, ਠੀਕ ਹੈ ਜੀ। ਜਿੱਦਣ ਸ਼ਰਾਬਾਂ ਪੀ ਕੇ ਇੱਥੇ ਅੰਦਰ ਵੜਦੇ ਆ, ਸਾਡਾ ਢਿੱਡ ਵੀ ਉਦੋਂ ਪਾਟਦਾ ਆ। ਸਾਨੂੰ ਪਤਾ ਸਾਡੇ ਸਾਡੇ ਦਿਲ ਦੇ ਉੱਤੇ ਕੀ ਬੀਤਦੀ ਉਸ ਟਾਈਮ। ਅਸੀਂ ਵੀ ਐਸੀ ਭਾਈਚਾਰੇ 'ਚੋਂ ਆ, ਅਸੀਂ ਤਾਂ ਨਹੀਂ ਬੋਲੀ ਤਾਂ ਸਾਡੇ ਮਗਰ ਕੋਈ ਸਪੋਰਟ ਨਹੀਂ ਹੈਗੀ ਜੀ। ਉਦੋਂ ਕੋਈ ਬੋਲਦਾ ਨਹੀਂ ਹੈਗਾ। ਜੇ ਅਸੀਂ ਕਹੀਏ ਤਾਂ ਅਗਲੇ ਕਹਿੰਦੇ ਸਾਨੂੰ ਜੇਲ੍ਹਾਂ ਵਿੱਚ ਤੰਨ ਤੁੰਨ ਦੇਣਾ ਆ, ਇੱਦਾਂ ਹੁੰਦੀ ਆ। ਉੱਤੋਂ ਦੀ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਆ। ਮੈਂ ਲੇਬਰ ਦਾ ਕੰਮ ਕਰਦਾ ਜੀ, ਠੀਕ ਹੈ ਜੀ, ਮਿਸਤਰੀਆਂ ਨਾਲ। ਉੱਥੇ ਮੈਨੂੰ ਇੱਕ ਬੰਦਾ ਕਮੇਟੀ ਮੈਂਬਰ ਦਾ ਆ ਕੇ ਮੈਨੂੰ ਕਹਿੰਦਾ ਕਹਿੰਦਾ ਜੇ ਤੇਰੇ 'ਚ ਕੋਈ ਬਲ ਛਾਲ ਤਾਂ ਕੱਢ ਲੈਂਦੇ ਆ, ਆ ਜਾ ਦੇਖ ਲੈਂਦੇ ਆ। ਇਹ ਗੱਲਾਂ ਕੋਈ ਕਰਨੇ ਵਾਲੀਆਂ ਆ? ਹੈਂ, ਅਸੀਂ ਤਾਂ ਭਾਈਚਾਰਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਖੀਰੂ ਖੀਰੂ ਕਰਨ ਦੀ। ਉੱਤੋਂ ਦੀ ਪਿੰਡੋਂ ਬਾਹਰੋਂ ਸਾਡੇ ਕੋਲ ਆ ਕੇ ਬਾਹਰਲੀਆਂ ਬਾਹਰਲੀਆਂ ਪਾਰਟੀਆਂ ਆ ਕੇ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਇਹ ਕੋਈ ਤੁਸੀਂ ਉਹਨਾਂ ਨੂੰ ਸਮਝਾਓ ਵੀ ਹੁਣ ਇਹ ਗੱਲਾਂ ਕਰਨੇ ਵਾਲੀਆਂ ਥੋੜ੍ਹੀ ਆ।
ਹਾਂਜੀ ਮਾਤਾ ਜੀ, ਕੀ ਕਹਿਣਾ? ਤੁਹਾਡੇ ਪਿੰਡ ਦਾ ਇੱਕ ਮੁੱਦਾ ਬਹੁਤ ਭਖ ਰਿਹਾ ਵੀ ਗੁਰਦੁਆਰਾ ਸਾਹਿਬ ਨੂੰ ਆ ਜਿਹੜਾ ਕੰਧਾਂ ਢਾਈਆਂ ਗਈਆਂ, ਬੇਅਦਬੀ ਕੀਤੀ ਗਈ ਹੈ, ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਕੋਈ ਕੰਧਾਂ ਨਹੀਂ ਢਾਈਆਂ, ਕੁਛ ਨਹੀਂ ਹੋਇਆ। ਗੁਰਦੁਆਰੇ ਤੋਂ ਵੀਹ ਫੁੱਟ ਪਰੇ ਕੰਧ ਢਾਈ ਆ। ਇਹ ਵੀ ਪਹਿਲਾਂ ਦੀ ਆਪੇ ਹੀ ਪਾ ਦਿੰਦੇ, ਆਪੇ ਢਾ ਦਿੰਦੇ, ਕੋਈ ਮੁਸ਼ਕਲ। ਇਹ ਤਾਂ ਜਾਣੀ ਆਪਣੀਆਂ ਇੰਨੀਆਂ ਵੀ ਆਪਾਂ ਨੂੰ ਇਹ ਗਰਾਊਂਡ ਬੱਚਿਆਂ ਨੂੰ ਮਿਲਣੀ ਚਾਹੀਦੀ ਆ।
ਅੱਛਾ ਜੀ।
ਬਾਕੀ ਸਾਨੂੰ ਕੁਛ ਨਹੀਂ ਚਾਹੀਦਾ। ਆਹ ਜਿਹੜਾ ਆਪਣਾ ਪਿੰਡ ਭਟਕਦਾ ਆ, ਇਹਦੇ ਵਿੱਚ ਹਜੇ ਸਹਿਮਤ ਹੋਈ ਜਾਂਦੀ ਹੈ, ਕੀ ਪਤਾ ਹੋ ਸਕਦਾ ਇੱਕ ਦੂਜਾ ਜਿੱਦਾਂ ਚੱਲਦੀਆਂ ਗੱਲਾਂ ਮਰ ਵੀ ਸਕਦੇ ਆ।
ਅੱਛਾ।
ਇਹਨਾਂ ਵਿੱਚੋਂ ਸਹਿਮਤ ਇਹ ਆ ਵੀ ਜਾਣੀ ਸਾਰੇ ਇਕੱਠੇ ਰਹਿਣੇ ਚਾਹੀਦਾ, ਗੁਰਦੁਆਰਾ ਸਾਰਿਆਂ ਦਾ।
ਪਰ ਮਾਤਾ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਪ੍ਰਚਾਰ ਹੋ ਰਿਹਾ ਵੀ ਧੁਲੇਤੇ ਦੇ ਵਿੱਚ ਜਿਹੜਾ ਗੁਰੂ ਘਰ ਢਾਹ ਦਿੱਤਾ।
ਇਹ ਝੂਠ ਆ ਸਾਰਾ। ਆ ਦੇਖੋ ਤੁਸੀਂ, ਹੈਗਾ ਕਿਤੇ ਗੁਰਦੁਆਰਾ? ਵੀਹ ਫੁੱਟ ਪਰੇ ਨੂੰ ਕੰਧ ਆ, ਆਪੇ ਪਾ ਲੈਂਦੀ ਹੈ। ਸਾਨੂੰ ਤਾਂ ਗੁਰ ਹਾਂ, ਆ ਮੇਰਾ ਘਰ ਮੂਹਰੇ ਆ, ਮੇਰੇ ਦੇ ਮੇਰੇ ਆਉਣ 'ਚ ਇਹ ਘਰ ਬਣਿਆ ਗੁਰਦੁਆਰਾ। ਇਹ ਜਾਣੀ ਸਾਨੂੰ ਬਹੁਤ ਵਧੀਆ ਗੁਰਦੁਆਰਾ ਮਿਲੇ, ਸਾਰਿਆਂ ਨੂੰ ਇਹੀ ਆ, ਗਰੀਬਾਂ ਨੂੰ ਵੀ ਨਾ ਤੰਗ ਕਰਨ ਨਾ। ਗੁਰਦੁਆਰਾ ਸਾਡਾ ਬਹੁਤ ਵੱਡਾ ਹੈ।
ਯਾਨੀ ਕਿ ਕੋਈ ਇੱਥੇ ਨੁਕਸਾਨ ਨਹੀਂ ਪਹੁੰਚਾਇਆ, ਕੋਈ ਨਹੀਂ ਪਹੁੰਚਾਇਆ, ਸਿਰਫ ਰਾਜਨੀਤੀ ਹੋ ਰਹੀ ਹੈ।
ਨਾ ਨਹੀਂ, ਨਾ ਨਾ, ਰਾਜਨੀਤੀ ਬਸ। ਇਹ ਤਾਂ ਇਹੀ ਕਹਿੰਦੇ ਪਿੰਡ ਸਾਡਾ ਇੱਕ ਹੋ ਜਾਵੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ। ਇੱਥੇ ਥੱਥੇ ਇੱਥੇ ਰਹਿ ਜਾਣੇ ਆ। ਜਿਹੜੇ ਤੰਗ ਕਰਦੇ, ਪਸ਼ੂ ਉਧਰ ਬੰਨ੍ਹਦੇ, ਉਧਰ ਬੰਨ੍ਹਦੇ, ਇਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਹੈ।
ਮੈਂ ਤਾਂ ਇਹ ਕਹੂੰਗੀ, ਮੈਨੂੰ ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਬਾਕੀ ਸਾਰੇ ਇੱਕ ਥਾਂ ਰਹਿਣੇ ਚਾਹੀਦੇ ਆ।
ਜੇ ਇੱਥੇ ਬੱਚਿਆਂ ਵਾਸਤੇ ਗਰਾਊਂਡ ਬਣਾਈ ਜਾਂਦੀ ਤਾਂ ਮਨਜ਼ੂਰ ਹੈ?
ਬਹੁਤ ਮਨਜ਼ੂਰ ਆ। ਹੋਰ ਬੱਚੇ ਜੇ ਬਾਹਰ ਜਾਓਗੇ, ਕੋਈ ਚੱਕ ਕੇ ਲੈ ਜਾ, ਹੁਣ ਤਾਂ ਦਰਾਂ ਚੋਂ ਚੱਕ ਕੇ ਲੈ ਜਾਂਦੇ ਆ, ਤੇ ਬਾਈ ਨਹੀਂ ਗੱਲ ਵੀ ਉੱਧਰ ਜਾਓਗੇ ਤਾਂ ਸਾਨੂੰ ਨੁਕਸਾਨ ਹੋ ਸਕਦਾ। ਤੇ ਬਾਕੀ ਬੈਲ ਆ ਜਿਹੜੇ, ਉਹ ਜ਼ਿਆਦਾ ਚੱਲੇ ਹੋਏ ਆ, ਐਡੇ ਐਡੇ ਬੱਚੇ ਆ, ਬੈਲ ਕਰਦੇ, ਉਹ ਆਪਾਂ ਬਾਹਰ ਜੇ ਭੇਜ ਦਈਏ ਤਾਂ ਫਿਰ ਉਹਨਾਂ ਨੂੰ ਜ਼ਿਆਦਾ ਦੁੱਖ ਹੋਊਗਾ। ਇਹ ਸਾਡੀ ਜ਼ਰੂਰੀ ਤਕੀਦ ਆ।
ਅ, ਪਹਿਲਾਂ ਤਾਂ ਮੈਂ ਸਾਰੀਆਂ ਹੀ ਅ, ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮਲੇਵਾ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਫਵਾਹਾਂ ਤੋਂ ਸੁਚੇਤ ਰਹੋ। ਤੇ ਦੂਜੀ ਗੱਲ ਜਿਹੜੀ ਇਹ ਮੁੱਦਾ ਉੱਠਿਆ, ਜਿਹੜਾ ਇਹ ਉਹਨਾਂ ਨੇ ਪਲੇਗਰਾਉਂਡ ਦੇ ਉੱਤੇ ਕਬਜ਼ਾ ਕੀਤਾ ਸੀ, ਤੇ ਉਹ ਜਿਹੜਾ ਉਹਦੇ ਵਿੱਚ ਅਸੀਂ ਮਤਾ ਪਾ ਕੇ ਦਿੱਤਾ ਹੋਇਆ ਸੀ ਬੀਡੀਪੀਓ ਮੈਡਮ ਸਾਹਿਬ ਨੂੰ, ਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਡੀਡੀਪੀਓ ਸਾਹਿਬ ਨੇ, ਡੀਸੀ ਸਾਹਿਬ ਨੇ ਆਰਡਰ ਕੀਤੇ ਸੀ, ਤੇ ਫਿਰ ਉਹ ਮੈਜਿਸਟ੍ਰੇਟ ਲੱਗ ਕੇ ਤੇ ਬੀਡੀਪੀਓ ਮੈਡਮ ਸਾਹਿਬ ਤੇ ਨਾਲ ਪੁਲਿਸ ਪ੍ਰਸ਼ਾਸਨ ਨੇ ਆ ਕੇ ਉਹ ਕਬਜ਼ਾ ਦਵਾਇਆ ਸੀ ਜੀ ਆਪਾਂ ਨੂੰ। ਉਹ ਕੰਧ ਢਾਈ ਉਦੋਂ ਢਾਈ ਗਈ ਆ ਔਰ ਉਹ ਪਲੇਗਰਾਉਂਡ ਦੇ ਵਿੱਚ ਸੀ ਜੀ।
ਧੁਲੇਤਾ ਪਿੰਡ ਦੇ ਵਿੱਚ ਖੇਡ ਮੈਦਾਨ ਦੀ ਜਗ੍ਹਾ ਸੀਗੀ, ਉਹਦੇ ਉੱਪਰ ਕੰਧ ਕੀਤੀ ਹੋਈ ਸੀ, ਕੁਝ ਲੋਕਾਂ ਨੇ ਪਾਥੀਆਂ ਪੁੱਥੀਆਂ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਜਸਟ ਅਸੀਂ ਉਹ ਰਿਮੂਵ ਕਰਵਾਇਆ।
ਜਿਹੜਾ ਇਹ ਗੱਲ ਆ ਰਹੀ ਕਿ ਗੁਰੂ ਘਰ ਨੂੰ ਨੁਕਸਾਨ ਪੁੱਜਾ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਗੁਰੂ ਘਰ ਨੂੰ ਨਹੀਂ, ਮੈਂ ਆਪ ਗੁਰੂ ਨੂੰ ਮੰਨਣ ਵਾਲੀ ਹਾਂ। ਮੇਰੀ ਇਦਾਂ ਦੀ ਮੈਂਟੈਲਿਟੀ ਹੈ ਨਹੀਂ ਵੀ ਮੈਂ ਗੁਰੂ ਘਰ ਢਵਾਉਂਗੀ। ਗੁਰੂ ਘਰ ਨੂੰ ਬਿਲਕੁਲ ਨਹੀਂ ਛੇੜਛਾੜ ਹੋਈ।
ਜਿਹੜਾ ਇਹ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਗੁਰੂ ਘਰ ਦਾ ਨੁਕਸਾਨ ਹੋਇਆ, ਗੁਰੂ ਘਰ ਨੂੰ ਕਿੰਨੀ ਕੁ ਦੂਰੀ ਤੇ ਗੁਰੂ ਘਰ ਨੂੰ ਹੋਇਆ?
ਗੁਰਦੁਆਰਾ ਸਾਹਿਬ ਕਾਫੀ ਦੂਰੀ ਤੇ ਹੈਗਾ ਹੈ।
ਉੱਥੋਂ ਕਾਫੀ ਦੂਰੀ ਤੇ ਹੈ।
ਜੀ ਜੀ।
ਜਿਹਦੀ ਕਾਰਵਾਈ ਹੋਈ ਹੈ, ਇਹ ਕਿੱਥੇ ਹੋਈ ਹੈ?
ਇਹ ਕਿਹੜੀ ਕਾਰਵਾਈ? ਉਹ ਧੁਲੇਤੇ ਪਿੰਡ ਦੀ ਹੈਗੀ ਹੈ।
ਜਿਹੜੀ ਇਸ ਧੁਲੇਤੇ ਪਿੰਡ ਦੀ ਕਾਰਵਾਈ ਹੋਈ ਹੈ, ਇਹ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਸੀ?
ਹਾਂਜੀ ਹਾਂਜੀ। ਕਾਫੀ ਦੂਰੀ ਸੀਗੀ, ਹਾਂਜੀ।
ਤੇ ਇਹਦੇ ਵਿੱਚ ਗੁਰੂ ਘਰ ਦਾ ਕੋਈ
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਨਾਲੇ ਮੈਂ ਕੌਣ ਹੁੰਦੀ ਹਾਂ ਗੁਰੂ ਘਰ ਦੀ ਏਦਾਂ ਢਵਾਉਣ ਵਾਲੀ? ਅਸੀਂ ਤਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰ- ਕਰਦੇ ਹੈਗੇ ਆ। ਕੋਈ ਵੀ ਮੈਂ ਏਦਾਂ ਦੀ ਨਹੀਂ ਕੋਈ ਕਾਰਵਾਈ ਕਰਵਾਈ।
Thank you.
ਉਹ ਵੀ ਪੰਚਾਇਤ ਦੇ ਕਹਿਣ ਤੇ ਪੰਚਾਇਤ ਨੇ ਮਤਾ ਪਾਇਆ ਸੀਗਾ ਵੀ ਖੇਡ ਮੈਦਾਨ ਦੀ ਜਗ੍ਹਾ ਹੈ, ਲੋਕੀ ਉੱਥੇ ਪਾਥੀਆਂ ਪੱਥਦੇ ਸੀਗੇ, ਉਹ ਏਦਾਂ ਚੀਜ਼ਾਂ ਅਸੀਂ ਰਿਮੂਵ ਕਰਵਾਈਆਂ ਨੇ, ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
ਅਸੀਂ ਇੱਕ ਆਰਡਰ ਆਇਆ ਸੀ ਸਾਡੇ ਕੋਲ ਸੀਨੀਅਰ ਅਫਸਰਾਂ ਦਾ ਕਿ ਜਿਹੜਾ ਬੀਡੀਓ ਵੱਲੋਂ ਔਰ ਨਾਲ ਤਹਿਸੀਲਦਾਰ ਸਾਹਿਬ ਵੱਲੋਂ ਉਹਨਾਂ ਨੇ ਬਤੌਰ ਮੈਜਿਸਟਰੇਟ ਜਾਣਾ ਸੀਗਾ ਤੇ ਸਾਡੇ ਵੱਲੋਂ ਬੀਡੀਓ ਨੂੰ ਜਿਹੜੀ ਉਹ ਬਤੌਰ ਪ੍ਰੋਟੈਕਸ਼ਨ ਦੇਣ ਵਾਸਤੇ ਜਿਹੜਾ ਹੁਕਮ ਹੋਇਆ ਸੀਗਾ, ਜੋ ਅਸੀਂ ਪੁਲਿਸ ਫੋਰਸ ਜਿਹੜੀ ਆ ਬੀਡੀਓ ਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਦਿੱਤੀ ਸੀਗੀ ਤੇ ਉਹ ਅਸੀਂ ਉਹਦੀ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਾ ਆ ਜੇ, ਇਸ ਕਰਕੇ ਅਸੀਂ ਉੱਥੇ ਜਿਹੜੀ ਗਏ ਸੀਗੇ। ਇਸ ਤੋਂ ਇਲਾਵਾ ਜਿਹੜਾ ਉੱਥੇ ਕਬਜ਼ਾ ਹਟਾਇਆ ਗਿਆ ਆ, ਉਹਦੇ ਨਾਲ ਗੁਰਦੁਆਰਾ ਸਾਹਿਬ ਦਾ ਕੋਈ ਵੀ ਉੱਧਰ ਨੂੰ ਜੇਸੀਬੀ ਨਹੀਂ ਗਈ ਹੈਗੀ ਤੇ ਨਾ ਹੀ ਕੋਈ ਉੱਧਰ ਨੂੰ ਕੋਈ ਨੁਕਸਾਨ ਹੋਇਆ।
ਸਰ, ਜੇਸੀਬੀ ਗੁਰੂ ਘਰ ਵੱਲੋਂ ਗਈ ਸੀ ਤੁਹਾਡੀ ਹਾਜ਼ਰੀ 'ਚ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਅਸੀਂ ਜਾਣ ਦੇਵਾਂਗੇ ਉੱਧਰ ਜੇਸੀਬੀ? ਸਾਡਾ ਗੁਰੂ ਘਰ ਆ, ਅਸੀਂ ਉੱਧਰ ਕਦੀ ਨਹੀਂ ਜਾਣ ਦਿੰਦੇ ਜੇਸੀਬੀ, ਠੀਕ ਹੈ ਨਾ।
ਗੁਰੂ ਘਰ ਬਿਲਕੁਲ ਸੁਰੱਖਿਅਤ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸੁਰੱਖਿਅਤ ਆ ਜੀ। ਅਸੀਂ ਸਾਡੇ ਵੱਲੋਂ ਜਿਹੜਾ ਸ- ਪੂਰਾ ਸਤਿਕਾਰ ਆ ਗੁਰੂ ਸਾਹਿਬ ਦਾ, ਸਾਡੇ ਮਹਾਰਾਜ ਨੇ, ਅਸੀਂ ਕਿਉਂ ਉੱਧਰ ਜਾਣ ਦੇਵਾਂਗੇ?